ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲਾਈਵ ਹੈ ਜੀ। ਆਪਾਂ ਖੜੇ ਆ ਸ਼ਹਿਰ ਫਿਰੋਜ਼ਪੁਰ, ਹਾਲਾਂਕਿ ਬਾਹਰ ਹੀ ਖੜੇ ਆ ਫਿਰੋਜ਼ਪੁਰ ਤੋਂ, ਫਿਰੋਜ਼ਪੁਰ ਕੈਂਟ ਦੇ ਵਿੱਚ ਆਪਾਂ ਖੜੇ ਆ ਮਿਲਨ ਮੋਟਰ ਫਿਰੋਜ਼ਪੁਰ ਕੈਂਟ। ਸਾਬੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸਿਹਤਾਂ ਠੀਕ ਨੇ ਜੀ?
ਵਧੀਆ ਜੀ, ਵਧੀਆ।
ਤੇ ਨਵੀਆਂ ਗੱਡੀਆਂ ਦਾ ਸਟਾਕ ਲਾਇਆ ਬਾਈ ਜੀ ਤੁਹਾਡੇ ਵਾਸਤੇ, ਸਾਰਾ ਸਟਾਕ ਰੀਫਰੈਸ਼ ਹੋ ਗਿਆ। ਤੇ ਬਾਈ ਜੀ, ਇੱਕ ਵਾਰੀ ਆਪਾਂ ਲੋਕੇਸ਼ਨ ਦੱਸ ਦਈਏ।
ਮਿਲਨ ਮੋਟਰ, ਜੀਟੀ ਰੋਡ, ਸਮੁੰਦਰੀ ਪੈਟਰੋਲ ਪੰਪ ਦੇ ਸਾਹਮਣੇ, ਫਿਰੋਜ਼ਪੁਰ ਕੈਂਟ।
ਹੂੰ ਸਮੁੰਦਰੀ ਪੈਟਰੋਲ ਪੰਪ ਮਸ਼ਹੂਰ ਆ ਇੱਥੇ, ਸਮੁੰਦਰੀ ਪੈਟਰੋਲ ਪੰਪ ਦੇ ਸਾਹਮਣੇ ਉਹ ਪੰਪ ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਮਿਲ ਜੂਗੀ ਲੋਕੇਸ਼ਨ।
ਭਾਰਤ ਦਾ ਪੰਪ ਹੈ ਜੀ ਸਮੁੰਦਰੀ ਪੰਪ।
ਤੇ ਭਾਜੀ, ਐਸਪ੍ਰੈਸੋ ਤੋਂ ਕਰੀਏ ਸਟਾਰਟ ਫਿਰ?
ਹਾਂਜੀ ਹਾਂਜੀ।
ਦੱਸਿਓ ਫਿਰ।
ਇਹ ਜੀ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਹੂੰ
ਪਹਿਲੇ ਨਾਂ ਦੀ ਕਾਰ ਹੈ, ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਠੀਕ ਹੈ ਜੀ।
V X I plus model ਹੈ। ਨਵਾਂ ਹੈਗਾ ਇਹ ਸਾਢੇ ਪੰਜ ਤੋਂ ਪੌਣੇ ਛੇ ਦੀ ਰੇਂਜ ਨਵਾਂ ਮਾਡਲ ਹੈ ਇਹ।
ਠੀਕ ਹੈ। ਹੂੰ
ਆਪਾਂ ਦੇ ਦਿਆਂਗੇ ਸਾਢੇ ਤਿੰਨ ਲੱਖ ਰੁਪਏ ਦਾ।
ਸਾਢੇ ਤਿੰਨ ਲੱਖ ਦੀ?
ਹਾਂ, ਨਵੇਂ ਵਰਗੀ ਸਾਫ ਸੁਥਰੀ ਕਾਰ ਹੈ।
ਦੋ ਹਜ਼ਾਰ ਵੀਹ ਮਾਡਲ, ਪਹਿਲੇ ਨਾਂ ਦੀ, ਪੈਂਤੀ ਹਜ਼ਾਰ ਚੱਲੀ।
ਹਾਂਜੀ ਹਾਂਜੀ।
ਕਰੋ ਜੀ ਚੈੱਕ, ਕੰਡੀਸ਼ਨ ਦੀ ਬਹੁਤ ਸਾਫ ਸੁਥਰੀ ਹੈ ਕਾਰ।
ਬੀਮਾ ਵੀ ਫੁੱਲ ਹੈ, ਸੀਟ ਕਵਰ, ਮੈਟਿੰਗ ਸਭ ਓਕੇ ਡਨ ਹੈ।
ਠੀਕ ਹੈ ਜੀ। ਤੇ ਡਾਊਨ ਪੇਮੈਂਟ ਕਿੰਨੀ ਇਹਦੀ?
ਡਾਊਨ ਪੇਮੈਂਟ ਪੰਜਾਹ ਹਜ਼ਾਰ ਹੀ ਬੜਾ ਜੀ, ਬਾਕੀ ਲੋਨ ਹੋਏਗਾ।
ਪੰਜਾਹ ਹਜ਼ਾਰ?
ਹਾਂਜੀ।
ਲਓ ਜੀ, ਵਾਧੂ ਆ, ਕਹਿੰਦੇ ਪੰਜਾਹ ਹਜ਼ਾਰ ਰੁਪਏ ਲਿਆਓ, ਬਾਕੀ ਹੋ ਜਾਊਗਾ ਗੱਡੀ ਦੇ ਉੱਤੇ ਲੋਨ। ਵਧੀਆ ਗੱਡੀ ਆ ਬਾਈ ਜੀ ਐਸਪ੍ਰੈਸੋ, ਹਰ ਵੇਲੇ ਡਿਮਾਂਡ 'ਚ ਰਹਿਣ ਵਾਲੀ। ਤੇ ਅੱਗੇ ਆ ਗਈ ਆਈ ਟੈਨ ਗ੍ਰੈਂਡ, ਦੱਸਿਓ ਜੀ।
ਵੀਰ ਜੀ, ਡੀਜ਼ਲ ਦੀ ਕਾਰ ਹੈ ਜੀ, ਬਜਟ ਵਾਲੀ ਕਾਰ ਹੈ, ਥੋੜੇ ਪੈਸਿਆਂ ਦੀ ਡੀਜ਼ਲ ਦੀ ਕਾਰ, ਦੋ ਹਜ਼ਾਰ ਪੰਦਰਾਂ ਮਾਡਲ।
ਹੂੰ ਠੀਕ ਹੈ।
ਅਲਾਏ ਲੱਗੇ, ਟਾਇਰ ਨਵੇਂ, ਪਹਿਲੇ ਨਾਂ ਦੀ, ਚਿੱਟੇ ਰੰਗ ਦੀ, ਸੱਤਰ ਹਜ਼ਾਰ ਚੱਲੀ।
ਠੀਕ ਹੈ ਜੀ।
ਇੰਜਨ, ਗੇਅਰ, ਏਸੀ ਸਭ ਕੁਝ ਵਧੀਆ ਪਿਆ, ਟਾਇਰ ਟੂਰ ਨਵੇਂ ਪਏ ਆ ਜੀ।
ਹੂੰ
ਡਿਮਾਂਡ ਹੈਗੀ ਦੋ ਲੱਖ ਪਚੱਤਰ ਹਜ਼ਾਰ, ਢਾਈ ਲੱਖ ਰੁਪਏ ਦੀ ਕਾਰ ਦੇ ਦਿਆਂਗੇ ਜੀ।
ਢਾਈ ਲੱਖ ਦੀ ਡੀਜ਼ਲ ਦੀ ਕਾਰ, ਪੰਦਰਾਂ ਮਾਡਲ। ਦਿਖਾ ਬਈ ਕੰਡੀਸ਼ਨ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਆ।
ਹਾਂਜੀ।
ਤੇ ਇਹਦੇ ਤੇ ਜੀ
ਅਲਾਏ ਲੱਗੇ ਆ, ਬੀਮਾ ਬੂਮਾ, ਸੀਟ ਕਵਰ, ਐਂਡਰੋਇਡ ਕੈਮਰਾ, ਹਰ ਇੱਕ ਚੀਜ਼ ਓਕੇ ਆ।
ਕੁਛ ਨਹੀਂ ਕਰਾਉਣ ਦੀ ਲੋੜ, ਕੋਈ ਕੰਮ ਖਰਚਾ ਨਹੀਂ ਹੈਗਾ।
ਕੋਈ ਕੰਮ ਖਰਚਾ ਨਹੀਂ।
ਤੇ ਇਹਦੇ ਵਾਸਤੇ ਡਾਊਨ ਪੇਮੈਂਟ
ਪੰਜਾਹ ਹਜ਼ਾਰ ਹੀ ਬੜਾ ਜੀ ਇਹਦੇ ਵਾਸਤੇ।
ਪੰਜਾਹ ਹਜ਼ਾਰ। ਲਓ ਜੀ, ਪੰਜਾਹ ਹਜ਼ਾਰ ਇਹਦੇ ਵਾਸਤੇ ਲਿਆਓ, ਬਾਕੀ ਹੋ ਜਾਊਗਾ ਲੋਨ। ਤੇ ਅੱਗੇ ਗੱਡੀ ਖੜੀ ਆ ਬਰੀਜਾ, ਦੱਸਿਓ ਵੀਰੇ ਕਿੰਨਾ ਮਾਡਲ ਆ?
ਇਹ ਜੀ ਦੋ ਹਜ਼ਾਰ ਉੱਨੀ ਮਾਡਲ Z D I ਹੈ, ਪਚਾਸੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਹੂੰ ਠੀਕ ਹੈ ਜੀ।
ਬੀਮਾ ਫੁੱਲ ਹੈ, ਟਾਇਰ ਟੱਪਾ ਵਧੀਆ ਹੈ, ਸਾਫ ਸੁਥਰੀ ਕਾਰ ਹੈ, ਬਾਡੀ ਲਾਈਨ ਬਹੁਤ ਵਧੀਆ ਕਾਰ ਦੀ, ਚਲਾਵਾ ਚਲੂਆ ਹਰ ਇੱਕ ਚੀਜ਼ ਪਰਫੈਕਟ ਹੈ।
ਜੀ ਹੂੰ ਠੀਕ ਹੈ
ਇਹਦੀ ਸਵਾ ਅੱਠ ਲੱਖ ਰੁਪਏ ਡਿਮਾਂਡ ਹੈ ਜੀ, ਸੱਤ ਲੱਖ ਪਝੱਤਰ ਹਜ਼ਾਰ ਦੀ ਕਾਰ ਦੇ ਦਿਆਂਗੇ, ਸੱਤ ਲੱਖ ਦਾ ਲੋਨ ਵੀ ਕਰਵਾ ਦਿਆਂਗੇ।
ਜੀ। ਲਓ ਜੀ, ਪਝੱਤਰ ਹਜ਼ਾਰ ਰੁਪਇਆ ਲਿਆਇਓ, ਸੱਤ ਲੱਖ ਦਾ ਲੋਨ ਈਜ਼ੀਲੀ ਹੋ ਜਾਊਗਾ ਗੱਡੀ ਦੇ ਉੱਤੇ। ਕੰਡੀਸ਼ਨ ਦੀ ਗੱਡੀ ਇਹ ਵੀ ਸਾਫ਼ ਸੁਥਰੀ ਆ। ਜਿਹੜੇ ਵੀਰ ਬਰੀਜਾ ਲੱਭ ਰਹੇ ਨੇ, ਧਿਆਨ ਨਾਲ ਦੇਖ ਲਓ ਬਾਈ ਜੀ। ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਗੱਡੀ ਦਾ ਹਰ ਇੱਕ ਕੋਨਾ ਦਿਖ ਜੇ, ਅੰਦਰੋਂ ਵੀ ਤੇ ਬਾਹਰੋਂ ਵੀ, ਪਿੱਛੋਂ ਵੀ ਦਿਖਾ ਦੇ ਮਿੱਤਰਾ। ਸਿਰਫ ਪਝੱਤਰ ਹਜ਼ਾਰ ਰੁਪਇਆ ਡਾਊਨ ਪੇਮੈਂਟ ਲੈ ਕੇ ਆਉਣੀ ਆ, ਬਾਕੀ ਹੋ ਜਾਊਗਾ ਗੱਡੀ ਤੇ ਲੋਨ। ਤੇ ਅੱਗੇ ਗੱਡੀ ਖੜੀ ਆ ਸਲੇਰੀਓ ਚਿੱਟੇ ਰੰਗ ਦੀ, ਦੱਸਿਓ ਜੀ।
ਪੈਟਰੋਲ ਦੀ ਕਾਰ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਪੰਜਾਹ ਹਜ਼ਾਰ ਕਿਲੋਮੀਟਰ ਜੈਨੂਅਨ ਚੱਲੀ ਹੋਈ ਹੈ।
ਠੀਕ ਹੈ ਜੀ। ਹੂੰ
V X I model ਹੈ, ਪਾਵਰ ਸਟੀਅਰਿੰਗ, ਪਾਵਰ ਵਿੰਡੋ ਸਾਰਾ ਕੁਝ ਹੈ ਜੀ ਇਹ 'ਚ।
ਠੀਕ ਹੈ ਜੀ।
ਟਾਇਰ ਟੱਪਾ ਨਵਾਂ, ਪਹਿਲੇ ਨਾਂ ਦੀ, ਫਿਰੋਜ਼ਪੁਰ ਨੰਬਰ ਦੀ ਕਾਰ ਹੈ ਜੀ।
ਜੀ।
ਤੇ ਰੇਟ ਕੀ ਹੈ?
ਰੇਟ ਹੈ ਜੀ ਇਹਦਾ ਦੋ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਹੈ ਜੀ।
ਹੂੰ।
ਢਾਈ ਲੱਖ ਰੁਪਏ ਦੀ ਕਾਰ ਦੇ ਦਿਆਂਗੇ, ਦੋ ਲੱਖ ਦਾ ਲੋਨ ਇਹਦੇ ਤੇ ਵੀ ਕਰਾ ਦਿਆਂਗੇ।
ਲਓ ਜੀ, ਪੰਦਰਾਂ ਮਾਡਲ ਪੈਟਰੋਲ ਦੀ ਸਲੇਰੀਓ ਢਾਈ ਲੱਖ ਦੀ ਮਿਲ ਜੂ। ਐਂਡਰੋਇਡ ਪਲੇਅਰ ਲੱਗਿਆ ਹੋਇਆ, ਸੀਟ ਕਵਰ ਨਵੇਂ ਪਏ ਹੋਏ ਨੇ। ਪੰਜਾਹ ਹਜ਼ਾਰ ਰੁਪਏ ਦੇ ਵਾਸਤੇ ਲਿਆਇਓ, ਦੋ ਲੱਖ ਦਾ ਲੋਨ ਹੋ ਹੀ ਜਾਊਗਾ। ਆਲਟੋ K ਦਸ ਦੇ ਰੇਟ ਦੇ ਵਿੱਚ ਬਾਈ ਜੀ ਵਧੀਆ ਗੱਡੀ ਆ ਇਹ, ਉਹ ਰੇਟ 'ਚ ਮਿਲ ਰਹੀ ਆ ਪਰ ਉਦੋਂ ਵਧੀਆ ਗੱਡੀ ਆ। ਤੇ ਅੱਗੇ ਆ ਗਈ K ਦਸ ਨਵੀਂ ਸ਼ੇਪ ਵਾਲੀ ਜੀ, ਦੱਸਿਓ
K ਦਸ ਚੌਵੀ ਮਾਡਲ, ਦੋ ਹਜ਼ਾਰ ਚੌਵੀ ਮਾਡਲ K ਦਸ ਹੈ ਜੀ, ਸਿਰਫ ਦਸ ਹਜ਼ਾਰ ਕਿਲੋਮੀਟਰ ਚੱਲੀ ਹੈ, ਫਸਟ ਓਨਰ ਹੈ, ਆਲ ਓਰੀਜਨਲ ਗਰੰਟੀ ਨਾਲ ਜੀ।
ਜੀ। ਹੂੰ
V X I plus model ਹੈ ਜੀ। ਇਹ ਵੀ ਸਾਢੇ ਪੰਜ ਲੱਖ ਦੀ ਨਵੀਂ ਹੈ ਜੀ।
ਜੀ,
ਆਪਣੀ ਡਿਮਾਂਡ ਸਾਰੀ ਸਵਾ ਚਾਰ ਹੈ ਜੀ, ਚਾਰ ਲੱਖ ਦੀ ਕਾਰ ਦੇ ਦਿਆਂਗੇ।
ਚੌਵੀ ਮਾਡਲ ਗੱਡੀ।
ਚੌਵੀ ਮਾਡਲ ਕਾਰ ਜੀ।
ਲਓ ਜੀ, ਚੌਵੀ ਮਾਡਲ ਗੱਡੀ ਸਵਾ ਚਾਰ ਲੱਖ ਦੀ।
ਹਾਂ, ਸਵਾ ਚਾਰ ਲੱਖ ਡਿਮਾਂਡ ਹੈ, ਚਾਰ ਲੱਖ ਦੀ ਦੇ ਦਿਆਂਗੇ।
ਅੱਛਾ, ਚਾਰ ਲੱਖ ਦੀ ਦੇ ਦਾਂਗੇ। ਕਰੋ ਜੀ ਚੈੱਕ।
ਬਾਕੀ ਸੀਟ ਕਵਰ, ਮੈਟਿੰਗ, ਹਰ ਇੱਕ ਚੀਜ਼, ਹਰ ਸਭ ਕੁਝ ਇਹਦੇ ਚ ਹੈਗਾ ਜੀ, ਸਾਰੇ ਫੀਚਰ ਹੈਗੇ।
ਲਓ ਵੀ, ਜਿਹੜੇ ਵੀਰ ਨਵੀਂ K ਦਸ ਕਢਾਉਣ ਦੇ ਜਾ ਰਹੇ ਨੇ ਉਹਨਾਂ ਨੂੰ ਬਈ ਬਿਲਕੁਲ ਜਾਣ ਦੀ ਲੋੜ ਨਹੀਂ। ਚੌਵੀ ਮਾਡਲ ਬਿਲਕੁਲ ਨਵੀਂ ਕਾਰ ਹੈ, ਬਹੁਤ ਪੈਸੇ ਬਚ ਜਾਣਗੇ। ਡਾਊਨ ਪੇਮੈਂਟ ਬਾਈ ਕਿੰਨੀ?
ਡਾਊਨ ਪੇਮੈਂਟ ਪੰਜਾਹ ਹਜ਼ਾਰ ਰੁਪਏ।
ਲਓ ਜੀ, ਪੰਜਾਹ ਹਜ਼ਾਰ ਲਿਆਓ, ਬਾਕੀ ਹੋ ਜਾਊਗਾ ਲੋਨ। ਅੱਗੇ ਆ ਗਈ ਬਾਈ ਜੀ ਕਰੇਟਾ ਕਾਰ, ਦੱਸਿਓ ਵੀਰੇ
ਦੋ ਹਜ਼ਾਰ ਅਠਾਰਾਂ ਮਾਡਲ ਜੀ, E plus model ਹੈ, ਇੱਕ ਪੁਆਇੰਟ ਚਾਰ ਚ ਇਹ।
ਜੀ। ਹੂੰ
ਅਸੈਸਰੀ ਸਾਰੀ ਲੱਗੀ ਹੈ, ਅਲੋਏ, ਕੈਮਰਾ, ਐਂਡਰੋਇਡ, ਸਟੀਅਰਿੰਗ ਕੰਟਰੋਲ ਟੋਟਲੀ ਲੱਗਾ ਜੀ।
ਠੀਕ ਹੈ ਜੀ।
ਔਨ ਰਿਕਾਰਡ ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੈ, ਸਾਫ ਸੁਥਰੀ ਹੈ ਜੀ, ਨਵੇਂ ਵਰਗੀ, ਪਹਿਲੇ ਨਾਂ ਦੀ ਕਾਰ ਹੈ ਜੀ।
ਹੂੰ
ਅੱਠ ਲੱਖ ਰੁਪਏ ਦੀ ਡਿਮਾਂਡ ਹੈ ਜੀ, ਸਾਢੇ ਸੱਤ ਲੱਖ ਰੁਪਏ ਦੀ ਕਾਰ ਦੇ ਦਿਆਂਗੇ ਜੀ, ਸੱਤ ਲੱਖ ਦਾ ਲੋਨ ਹੀ ਕਰਵਾ ਦਿਆਂਗੇ ਜੀ।
ਠੀਕ ਹੈ। ਲਓ ਜੀ, ਸੱਤ ਲੱਖ ਦਾ ਲੋਨ ਵੀ ਹੋ ਜੂ, ਸਾਢੇ ਸੱਤ ਦੀ ਗੱਡੀ ਮਿਲ ਜੂ। ਪੰਜਾਹ ਹਜ਼ਾਰ ਰੁਪਏ ਲੈ ਕੇ ਆਉਣਾ ਡਾਊਨ ਪੇਮੈਂਟ ਦਾ। ਕਰੋ ਜੀ ਚੈੱਕ, ਕੰਡੀਸ਼ਨ ਦੀ ਅੰਦਰੋਂ ਬਾਹਰੋਂ ਬਿਲਕੁਲ ਨਵੀਂ ਆ, ਇੱਕ ਪੁਆਇੰਟ ਚਾਰ ਵੱਧ ਐਵਰੇਜ ਵਾਲੀ ਕਾਰ ਹੈ ਇਹ।
ਹਾਂਜੀ ਹਾਂਜੀ।
ਤੇ ਅੱਗੇ ਬਾਈ ਗੱਡੀ ਖੜੀ ਆ ਨੈਕਸਨ, ਦੱਸਿਓ ਜੀ।
ਇਹ ਟਾਟਾ ਦੀ ਨੈਕਸਨ ਹੈ ਜੀ, ਪੰਜ ਸਟਾਰ ਰੇਟਿੰਗ ਵਾਲੀ ਕਾਰ ਹੈ ਜੀ, ਪੈਟਰੋਲ ਦੀ X Z A model ਹੈ, ਦੋ ਹਜ਼ਾਰ ਵੀਹ B S six।
ਹੂੰ ਠੀਕ ਹੈ। ਹੂੰ
ਇਹ ਵੀ ਪੰਜਾਹ ਸੱਠ ਹਜ਼ਾਰ ਦੇ ਵਿੱਚ ਵਿੱਚ ਜੈਨੂਅਨ ਚੱਲੀ ਹੋਈ ਹੈ ਜੀ। ਫਸਟ ਓਨਰ ਕਾਰ ਹੈ, ਅਲਾਏ ਵਗੈਰਾ ਐਕਸਟਰਾ ਲੱਗੇ ਹੈ ਜੀ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ।
ਇਹਦੀ ਡਿਮਾਂਡ ਸਿਰਫ ਅਸੀਂ ਛੇ ਲੱਖ ਰੁਪਏ ਰੱਖੀ ਹੈ ਜੀ, ਸਾਢੇ ਪੰਜ ਲੱਖ ਦੀ ਕਾਰ ਦੇ ਦਿਆਂਗੇ ਜੀ, ਪੰਜ ਲੱਖ ਦਾ ਲੋਨ ਵੀ ਕਰਵਾ ਦਿਆਂਗੇ।
ਓਕੇ। ਲਓ ਜੀ, ਸਾਢੇ ਪੰਜ ਲੱਖ ਦੀ ਕਾਰ ਮਿਲ ਜੂ, ਪੰਜ ਲੱਖ ਦਾ ਲੋਨ ਵੀ ਹੋ ਜੂਗਾ। ਪੰਜਾਹ ਹਜ਼ਾਰ ਰੁਪਏ ਦੇ ਵਾਸਤੇ ਲਿਆ ਡਾਊਨ ਪੇਮੈਂਟ ਦਾ। ਅਲਾਏ ਟਾਇਰ ਐਕਸਟਰਾ ਪਏ ਹੋਏ ਨੇ ਤੇ ਗੱਡੀ ਕੰਡੀਸ਼ਨ ਦੀ ਬਹੁਤ ਨਵੀਂ ਆ। ਤੇ ਪੰਜਾਹ ਹਜ਼ਾਰ ਹੋ ਜੂਗਾ ਲੋਨ ਸਾਰਾ।
ਹਾਂਜੀ ਹਾਂਜੀ, ਬਾਕੀ ਸਾਰਾ ਲੋਨ।
ਠੀਕ ਹੈ ਜੀ। ਤੇ ਅੱਗੇ ਆ ਗਈ ਕ੍ਰਿਸਟਾ, ਦੱਸਿਓ ਜੀ।
ਇਹ ਕ੍ਰਿਸਟਾ ਜੀ B S six ਹੈ ਜੀ, ਦੋ ਹਜ਼ਾਰ ਵੀਹ ਮਾਡਲ, V X model ਹੈ ਜਿਹੜਾ ਉਹ ਅਠਾਈ ਤੋਂ ਉਨੱਤੀ ਲੱਖ ਦਾ ਨਵਾਂ ਹੈ ਜੀ।
ਹੂੰ ਠੀਕ ਹੈ
ਨੱਬੇ ਬਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਹੈ, ਪਹਿਲੇ ਨਾਂ ਦੀ ਕਾਰ ਹੈ ਜੀ, ਟਾਇਰ ਟੂਰ ਨਵੇਂ ਨੇ ਜੀ, ਨਵੇਂ ਵਰਗੀ ਹੈ ਜੀ, ਕੋਈ ਕਲੇਮ ਨਹੀਂ, ਬਾਡੀ ਦਾ ਕੋਈ ਰੰਗ ਪੇਂਟ ਨਹੀਂ ਕਿਤੋਂ ਵੀ ਜੀ, ਸਾਰੀ ਓਰੀਜਨਲ ਕਾਰ ਹੈ ਜੀ।
ਜੀ।
ਵੀਹ, ਹਾਂ, ਪਹਿਲਾ ਓਨਰ ਜੀ, ਵੀਹ ਮਾਡਲ, ਪੁਸ਼ ਬਟਨ ਸਟਾਰਟ ਜਿਹੜੀ ਹੁੰਦੀ ਜੀ, ਉਹ ਮਾਡਲ ਹੈ ਜੀ।
ਪਹਿਲਾ ਓਨਰ ਜੀ। ਬਾਈ ਜੀ, V X ਗੱਡੀ ਆ, ਮੈਨੂਅਲ ਗੇਅਰ ਦੀ, ਦੋ ਹਜ਼ਾਰ ਵੀਹ ਮਾਡਲ, B S six engine ਵਾਲੀ। ਦੋ ਹਜ਼ਾਰ ਵੀਹ ਚ ਆਈਆਂ ਸੀ ਨਾ ਵੀਰੇ B S ਛੇ?
ਹਾਂਜੀ, ਵੀਹ ਚਾਹੀਦਾ।
ਲਓ ਜੀ, ਦਿੱਲੀ ਤੱਕ ਗੱਡੀ ਜਾਊਗੀ, ਕੋਈ ਰੁਕਾਵਟ ਨਹੀਂ ਕਿਤੇ ਆਉਣੀ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ। ਤੇ ਇਹਦਾ ਕੀ ਰੇਟ ਹੈ?
ਇਹ ਸਾਢੇ ਸਤਾਰਾਂ ਡਿਮਾਂਡ ਹੈ ਜੀ, ਸਤਾਰਾਂ ਲੱਖ ਰੁਪਏ ਦੀ ਕਾਰ ਦੇ ਦਿਆਂਗੇ ਜੀ, ਪੰਦਰਾਂ ਤੋਂ ਸੋਲਾਂ ਲੱਖ ਦਾ ਲੋਨ ਵੀ ਕਰਵਾ ਦਿਆਂਗੇ, ਲੱਖ ਤੋਂ ਡੇਢ ਲੱਖ।
ਹਾਂ, ਮਤਲਬ ਲੱਖ ਡੇਢ ਲੱਖ ਰੁਪਈਆ ਡਾਊਨ ਪੇਮੈਂਟ ਚਾਹੀਦੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਗੇ ਆ ਗਈ ਗੱਡੀ ਆਈ ਟੈਨ।
ਆਈ ਟੈਨ ਹੈ ਜੀ, ਦੋ ਹਜ਼ਾਰ ਤੇ ਅਠਾਰਾਂ, ਰਜਿਸਟਰਡ ਉੱਨੀ, ਪੈਟਰੋਲ, ਹਾਂ, ਸਤਾਰਾਂ, ਹਾਂਜੀ ਹਾਂਜੀ, ਪੈਟਰੋਲ ਦੀ ਹੈ ਜੀ, ਸਪੋਰਟਸ ਮਾਡਲ ਹੈ ਜੀ, ਸਾਰੇ ਫੀਚਰ ਹੈ ਇਹ 'ਚ।
ਹੂੰ ਨੰਬਰ ਬੜਾ ਸੋਹਣਾ ਸਤਾਰਾਂ ਛਿਆਸੀ, ਮਤਲਬ ਪਿੱਛੇ ਸੱਤ ਸੌ ਛਿਆਸੀ ਆ ਰਿਹਾ। ਠੀਕ ਹੈ।
ਅਲਾਏ ਟਾਇਰ ਬਿਲਕੁਲ ਨਵੇਂ ਹੈ ਜੀ।
ਹੂੰ
ਬੀਮਾ ਬੂਮਾ ਵੀ ਇਹਦਾ ਵੈਲਿਡ ਹੈ ਜੀ।
ਠੀਕ ਹੈ।
ਪਹਿਲੇ ਨਾਂ ਦੀ ਹੈ ਜੀ, ਫਿਰੋਜ਼ਪੁਰ ਨੰਬਰ ਦੀ।
ਹੂੰ
ਇਹਦੀ ਡਿਮਾਂਡ ਹੈਗੀ ਜੀ ਸਾਢੇ ਚਾਰ ਲੱਖ ਰੁਪਏ ਜੀ।
ਠੀਕ ਹੈ।
ਤੇ ਸਵਾ ਚਾਰ ਲੱਖ ਦੀ ਕਾਰ ਦੇ ਦਿਆਂਗੇ ਜੀ, ਸਾਢੇ ਤਿੰਨ ਲੱਖ ਦਾ ਲੋਨ ਇਹ ਤੇ ਵੀ ਕਰਾ ਦਿਆਂਗੇ ਜੀ।
ਪਚੱਤਰ ਹਜ਼ਾਰ ਰੁਪਇਆ ਲਿਆਓ ਬਾਈ ਜੀ। ਐਂਡਰੋਇਡ ਪਲੇਅਰ ਨਵਾਂ ਲੱਗਿਆ ਹੋਇਆ, ਸੀਟ ਕਵਰ ਨਵੇਂ ਪਏ ਹੋਏ ਨੇ, ਅਲਾਏ ਚੈੱਕ ਕਰੋ ਕਿੰਨੇ ਸੋਹਣੇ ਲੱਗੇ ਹੋਏ ਨੇ ਤੇ ਹੱਬਾਂ ਦੇ ਉੱਤੇ ਰੰਗ ਵੀ ਤੋਤੇ ਰੰਗਾ ਕੀਤਾ ਹੋਇਆ, ਜੱਚਦੀ ਆ ਗੱਡੀ ਖੜੀ। ਪਚੱਤਰ ਹਜ਼ਾਰ ਰੁਪਏ ਡਾਊਨ ਪੇਮੈਂਟ ਨਾਲ ਮਿਲ ਜੂ। ਤੇ ਅੱਗੇ ਖੜੀ ਆ ਫਿਰ ਇਨੋਵਾ ਕ੍ਰਿਸਟਾ, ਦੱਸਿਓ ਜੀ।
ਇਹ ਹੈ ਜੀ ਸਤਾਰਾਂ ਮਾਡਲ, ਜ਼ੈਡ ਮਾਡਲ, ਆਟੋਮੈਟਿਕ ਕਾਰ ਹੈ ਜੀ, ਦੋ ਪੁਆਇੰਟ ਅੱਠ।
ਠੀਕ ਹੈ।
ਫਿਰੋਜ਼ਪੁਰ ਨੰਬਰ ਦੀ, ਇੰਸ਼ੋਰੈਂਸ ਫੁੱਲ ਹੈ ਜੀ।
ਜੀ।
ਇੱਕ ਲੱਖ ਸਤਾਰਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਹੈ ਜੀ।
ਹੂੰ
ਸਾਢੇ ਬਾਰਾਂ ਲੱਖ ਰੁਪਏ ਦੀ ਡਿਮਾਂਡ ਹੈ ਜੀ, ਬਾਰਾਂ ਲੱਖ ਰੁਪਏ ਦੀ ਕਾਰ ਦੇ ਦਿਆਂਗੇ ਜੀ।
ਠੀਕ ਹੈ। ਬਾਰਾਂ ਲੱਖ ਦੀ?
ਹਾਂਜੀ, ਪੂਰੀ ਮੇਨਟੇਨ ਹੈ, ਕੰਪਨੀ ਮੇਨਟੇਨ ਕਾਰ ਹੈ ਜੀ।
ਹੂੰ
ਚਲਾਵਾ ਚਲੂਆ ਹਰ ਇੱਕ ਚੀਜ਼ ਪਰਫੈਕਟ ਹੈ ਜੀ।
ਇਹ ਸਭ ਤੋਂ ਟੌਪ ਵਾਲਾ ਮਾਡਲ ਆ ਗਿਆ ਬਾਈ ਜੀ, ਜ਼ੈਡ ਆਟੋ। ਕਰੋ ਜੀ ਚੈੱਕ, ਸਾਫ ਸੁਥਰੀ ਗੱਡੀ ਹੈ, ਕੈਪਟਨ ਸੀਟਾਂ ਦੇ ਵਿੱਚ।
ਹਾਂ, ਦਸ ਤੋਂ ਗਿਆਰਾਂ ਲੱਖ ਦਾ ਲੋਨ ਵੀ ਹੋ ਜਾਊਗਾ ਜੀ। ਲੱਖ ਡੇਢ ਲੱਖ ਡੇਢ ਲੱਖ ਲਿਆਉਣ ਦੀ ਲੋੜ ਹੈ ਜੀ, ਬਾਕੀ ਲੋਨ ਕਰਾ ਦਿਆਂਗੇ ਜੀ।
ਲੱਖ ਰੁਪਈਆ? ਠੀਕ ਹੈ। ਲਿਆਓ ਜੀ ਲੱਖ ਡੇਢ ਲੱਖ, ਬਾਕੀ ਹੋ ਜੂ ਲੋਨ। ਅੱਗੇ ਆ ਗਈ ਨਵੀਂ ਸ਼ੇਪ ਵਾਲੀ ਆਈ ਟੈਨ ਗ੍ਰੈਂਡ ਨਿਓਸ।
ਹਾਂਜੀ, ਇਹ ਹੈ ਜੀ ਉੱਨੀ ਦਸੰਬਰ ਦੀ ਹੈ ਜੀ, ਆਟੋ ਗੇਅਰ ਚ ਕਾਰ ਹੈ ਇਹ।
ਹੂੰ
ਪੰਜਾਬ ਨੰਬਰ ਦੀ, ਫੁੱਲ ਇੰਸ਼ੋਰਡ ਹੈ, ਪੰਜਾਹ ਤੋਂ ਬਵੰਜਾ ਹਜ਼ਾਰ ਕਿਲੋਮੀਟਰ ਜੈਨੂਇਨ ਚੱਲੀ ਹੋਈ ਹੈ ਜੀ।
ਠੀਕ ਹੈ।
ਸਾਫ ਸੁਥਰੀ, ਨੀਟ ਐਂਡ ਕਲੀਨ, ਪੈਟਰੋਲ ਦੀ ਕਾਰ ਹੈ ਜੀ।
ਹੂੰ
ਇਹਦੀ ਡਿਮਾਂਡ ਹੈਗੀ ਜੀ ਸਵਾ ਪੰਜ ਲੱਖ ਰੁਪਏ, ਪੰਜ ਲੱਖ ਰੁਪਏ ਦੀ ਕਾਰ ਦੇ ਦਿਆਂਗੇ ਜੀ, ਸਾਢੇ ਚਾਰ ਦਾ ਲੋਨ ਵੀ ਕਰਵਾ ਦਿਆਂਗੇ ਜੀ।
ਲਓ ਜੀ, ਪੰਜ ਲੱਖ ਦੀ ਗੱਡੀ ਮਿਲ ਜੂ, ਸਾਢੇ ਚਾਰ ਦਾ ਲੋਨ ਵੀ ਹੋ ਜੂਗਾ। ਆਟੋਮੈਟਿਕ ਗੇਅਰ ਵਾਲੀ ਕਾਰ ਆ ਬਾਈ ਜੀ ਆਈ ਟੈਨ ਗ੍ਰੈਂਡ ਨਿਓਸ। ਛੋਟੀਆਂ ਗੱਡੀਆਂ ਦੇ ਵਿੱਚ ਆਟੋਮੈਟਿਕ ਗੱਡੀ ਬਹੁਤ ਘੱਟ ਮਿਲਦੀ ਆ, ਪਰ ਤੁਹਾਡੇ ਵਾਸਤੇ ਲਿਆਏ। ਤੇ ਅੱਗੇ ਫੇਰ ਆਈ ਟੈਨ ਗ੍ਰੈਂਡ ਨਿਓਸ ਹੀ ਖੜੀ ਹੈ, ਦੱਸੋ।
ਇਹ ਹੈ ਜੀ ਦੋ ਹਜ਼ਾਰ ਇੱਕੀ ਮਾਡਲ।
ਹੂੰ, ਉਹ ਵੀਹ ਸੀ, ਇੱਕੀ ਆ?
ਉਹ ਉੱਨੀ ਹੈ ਦਸੰਬਰ ਦੀ।
ਅੱਛਾ, ਉੱਨੀ।
ਇਹ ਇੱਕੀ ਹੈ ਜੀ।
ਇਹ ਵੀ ਆਟੋਮੈਟਿਕ?
ਇਹ ਵੀ ਆਟੋਮੈਟਿਕ ਹੈ, ਇਹ ਵੀ ਸਪੋਰਟਸ ਹੈ, ਤੀਹ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ।
ਠੀਕ ਹੈ।
ਇਹਦੀ ਡਿਮਾਂਡ ਹੈਗੀ ਜੀ ਛੇ ਲੱਖ ਰੁਪਈਆ, ਇਹ ਪੰਜ ਲੱਖ ਪਚੱਤਰ ਹਜ਼ਾਰ ਦੀ ਕਾਰ ਦੇ ਦਿਆਂਗੇ ਜੀ।
ਲਓ ਜੀ।
ਪੰਜ ਲੱਖ ਦਾ ਲੋਨ ਵੀ ਕਰਾ ਦਿਆਂਗੇ ਜੀ ਇਹਦਾ।
ਪੰਜ ਲੱਖ ਪਚੱਤਰ ਹਜ਼ਾਰ ਦੀ ਗੱਡੀ ਮਿਲ ਜੂ। ਇਹਦੇ ਵਾਸਤੇ ਲੈ ਕੇ ਆਉਣਾ ਬਾਈ ਜੀ ਤੁਸੀਂ ਪਚੱਤਰ ਹਜ਼ਾਰ ਰੁਪਇਆ ਡਾਊਨ ਪੇਮੈਂਟ ਦਾ। ਇਹ ਵੀ ਆਟੋਮੈਟਿਕ ਆ, ਵਧੀਆ ਗੱਡੀ ਹੈ ਇਹ ਵੀ। ਤੇ ਅੱਗੇ ਆ ਗਈ ਬਾਈ ਜੀ।
ਦੋ ਹਜ਼ਾਰ ਵੀਹ ਮਾਡਲ, ਮੈਨੂਅਲ।
ਹੂੰ
ਇਹ ਵੀ ਪੈਟਰੋਲ ਦੀ ਹੈ ਜੀ।
ਜੀ।
ਸਪੋਰਟਸ ਮਾਡਲ ਹੈ, ਤੀਹ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਠੀਕ ਹੈ।
ਇਹਦੀ ਡਿਮਾਂਡ ਸਵਾ ਪੰਜ ਲੱਖ ਰੁਪਏ ਜੀ, ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ ਜੀ।
ਠੀਕ ਹੈ।
ਤੇ ਸਾਢੇ ਚਾਰ ਲੱਖ ਦਾ ਲੋਨ ਵੀ ਕਰਵਾ ਦਿਆਂਗੇ ਜੀ।
ਲਓ ਜੀ, ਸਾਢੇ ਚਾਰ ਦਾ ਲੋਨ ਹੋ ਜਾਊਗਾ। ਗੱਡੀ ਘੱਟ ਬਜਟ 'ਚ ਚਾਹੀਦੀ ਆ, ਮੈਨੂਅਲ ਚਲਾ ਲਓਗੇ ਤਾਂ ਗੱਡੀ ਲੈ ਲਿਓ ਬਾਈ, ਉਹਦੇ ਨਾਲ ਥੋੜੇ ਜਿਹੇ ਪੈਸੇ ਬਚ ਜਾਣਗੇ।
ਸਿਰਫ ਤੀਹ ਹਜ਼ਾਰ ਕਿਲੋਮੀਟਰ ਚੱਲੀ।
ਚੱਲੀ ਸਿਰਫ ਤੀਹ ਹਜ਼ਾਰ, ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ ਹੈ। ਤੇ ਡਾਊਨ ਪੇਮੈਂਟ ਕਿੰਨੀ ਕਿਹਾ ਦੀ?
ਪੰਜਾਹ ਹਜ਼ਾਰ ਹੀ ਬੜਾ ਜੀ।
ਪੰਜਾਹ ਹਜ਼ਾਰ ਬਹੁਤ ਆ, ਠੀਕ ਹੈ ਜੀ। ਤੇ ਅੱਗੇ ਆ ਗਈ ਇਟੀਓਸ।
ਦੋ ਹਜ਼ਾਰ ਪੰਦਰਾਂ ਮਾਡਲ ਇਟੀਓਸ, ਫਸਟ ਓਨਰ ਹੈ ਜੀ, V X T diesel ਦੀ ਕਾਰ ਹੈ ਜੀ।
ਠੀਕ ਹੈ ਜੀ।
ਟੌਪ ਮਾਡਲ ਕਾਰ ਹੈ, ਪਚੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਹੂੰ ਠੀਕ ਹੈ ਜੀ।
ਫਸਟ ਓਨਰ ਹੈ ਜੀ। ਇਹਦੀ ਡਿਮਾਂਡ ਹੈਗੀ ਜੀ ਸਵਾ ਚਾਰ ਲੱਖ ਰੁਪਏ, ਚਾਰ ਲੱਖ ਰੁਪਏ ਦੀ ਕਾਰ ਦੇ ਦੇਂਗੇ ਜੀ, ਤਿੰਨ ਤੋਂ ਸਾਢੇ ਤਿੰਨ ਦਾ ਲੋਨ ਵੀ ਕਰਵਾ ਦੇਂਗੇ ਇਹਦੇ ਤੇ।
ਲਓ ਜੀ, ਤਿੰਨ ਤੋਂ ਸਾਢੇ ਤਿੰਨ ਲੱਖ ਤੱਕ ਲੋਨ ਹੋ ਜਾਊਗਾ, ਯਾਨੀ ਪੰਜਾਹ ਹਜ਼ਾਰ, ਸੱਤਰ ਹਜ਼ਾਰ, ਅੱਸੀ ਹਜ਼ਾਰ ਜਿੰਨੀ ਡਾਊਨ ਪੇਮੈਂਟ ਦੇਣੀ ਆ ਦੇ ਦਿਓ, ਬਾਕੀ ਹੋ ਜੂ ਲੋਨ। ਗੱਡੀ ਕੰਡੀਸ਼ਨ ਦੀ ਇਹ ਵੀ ਸਾਫ਼ ਸੁਥਰੀ ਆ, ਤੁਸੀਂ ਦੇਖ ਹੀ ਲਿੱਤੀ। ਲਓ ਜੀ, ਅੱਗੇ ਤੁਹਾਡੇ ਵਾਸਤੇ ਗੱਡੀ ਲਈ ਫੋਰਡ ਦੀ ਇਕੋ ਸਪੋਰਟ, ਬਹੁਤ ਨਵੀਂ ਕੰਡੀਸ਼ਨ ਦੇ ਵਿੱਚ ਤੇ ਬਹੁਤ ਘੱਟ ਚੱਲੀ ਹੋਈ। ਦੱਸਿਓ ਵੀਰੇ।
ਦੋ ਹਜ਼ਾਰ ਵੀਹ ਮਾਡਲ ਹੈ ਜੀ, ਸਪੋਰਟਸ ਪਲੱਸ, ਯਾਨੀ ਸਾਰੇ ਨਾਲੋਂ ਸਿਰੇ ਵਾਲਾ ਮਾਡਲ ਹੈ, ਟਾਈਟੇਨੀਅਮ ਸਪੋਰਟਸ।
ਠੀਕ ਹੈ।
ਫਸਟ ਓਨਰ ਹੈ, ਕੰਪਨੀ ਰਿਕਾਰਡ ਨਾਲ ਸਿਰਫ ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਵੀਹ ਮਾਡਲ।
B S six titanium top.
ਵੀ ਚਾਲੀ ਹਜ਼ਾਰ ਚੱਲੀ।
ਸਿਰਫ ਚਾਲੀ ਹਜ਼ਾਰ ਚੱਲੀ ਹੈ ਜੀ।
ਕੀ ਬਾਤ ਹੈ!
ਚਾਰ ਪੰਜ ਸਰਵਿਸਾਂ ਸ਼ੋਰੂਮ 'ਚ ਹੀ ਹੋਈਆਂ ਇਹਦੀਆਂ ਜੀ।
ਠੀਕ ਹੈ।
ਬੀਮਾ ਵੀ ਅਪ੍ਰੈਲ ਤੱਕ ਫੁੱਲ ਹੈ ਜੀ।
ਹੂੰ
ਟੋਟਲੀ ਫੀਚਰ ਹੈ ਜੀ, cruise control, sunroof, push button, alloy wheel, ਹਰ ਇੱਕ ਚੀਜ਼।
ਕੰਪਨੀ ਵੱਲੋਂ ਹੀ ਲੱਗਿਆ ਹੋਇਆ ਬਾਈ ਜੀ। ਜਿਹੜੀ ਤੁਸੀਂ L E D ਦੇਖਦੇ ਹੋ, ਉਹ ਵੀ ਕੰਪਨੀ ਵੱਲੋਂ। Cruise control, steering control, sunroof, auto climate A C, A to Z company ਵਾਲੇ ਅਲਾਏ, ਟਾਇਰ ਨਵੇਂ, ਬਿਲਕੁਲ ਮਤਲਬ ਕਿ ਸ਼ੋਰੂਮ ਕੰਡੀਸ਼ਨ ਦੀ ਕਾਰ ਆ, ਸਿਰਫ ਚਾਲੀ ਹਜ਼ਾਰ ਚੱਲੀ ਹੋਈ।
ਤੇਰਾਂ ਲੱਖ ਪਚੱਤਰ ਹਜ਼ਾਰ ਦੀ ਨਵੀਂ ਸੀਗੀ ਜੀ।
ਅੱਛਾ।
ਆਪਾਂ ਸਿਰਫ ਸਾਢੇ ਸੱਤ ਡਿਮਾਂਡ ਰੱਖੀ ਜੀ, ਸੱਤ ਲੱਖ ਰੁਪਏ ਦੀ ਕਾਰ ਦੇ ਦੇਣੀ ਹੈ ਜੀ।
ਸੱਤ ਲੱਖ ਦੀ?
ਹਾਂ, ਛੇ ਤੋਂ ਸਾਢੇ ਛੇ ਦਾ ਲੋਨ ਵੀ ਕਰਵਾ ਦੇਣਾ ਹੈ।
ਲਓ ਜੀ, ਸਾਢੇ ਛੇ ਦਾ ਲੋਨ ਹੋ ਜੂ, ਸੱਤ ਲੱਖ ਦੀ ਗੱਡੀ ਮਿਲ ਜੂਗੀ, ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ।
ਪੰਜਾਹ ਹਜ਼ਾਰ।
ਲੈ ਆਓ ਬਾਈ ਜੀ, ਗੱਡੀ ਲੈ ਜਾਓ ਤੇ ਆਉਣਾ ਤੁਸੀਂ Milan ਮੋਟਰ Ferozepur ਕੈਂਟ। ਸਕਰੀਨ ਤੇ ਚੱਲਦੇ ਨੇ ਨੰਬਰ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।